ਸਭਾ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੰਥਨ ਕੀਤਾ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਲੋਕਸਭਾ ਸੀਟ ਨੂੰ ਲੈ ਕੇ ਸੀਐਮ ਨੇ ਮੀਟਿੰਗ ਕੀਤੀ ਹੈ। ਹਲਕੇ ਦੇ ਸਾਰੇ ਹੀ ਵਿਧਾਇਕ ਮੀਟਿੰਗ ਦੇ ਵਿੱਚ ਮੌਜੂਦ ਰਹੇ ਤੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਦੱਸਦੇ ਕਿ ਮੁੱਖ ਮੰਤਰੀ ਨੇ ਸਾਰੇ ਵਿਧਾਇਕਾਂ ਤੋਂ ਫੀਡਬੈਕ ਵੀ ਲਿਆ ਤੇ ਚੋਣ ਦੀ ਰਣਨੀਤੀ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ।
ਹਲਕੇ ਤੋਂ ਸਾਡੇ ਐਮਐਲਏ ਸਾਹਿਬਾਨ, ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਹਾਂ, ਕਿਉਂਕਿ ਅੱਜ ਪੂਰੇ ਪੰਜਾਬ ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ।
नीचे कर ले। नीचे ही है हमारा। यार कितने कर देखी यार थोड़ा नीचे कर ले यार, सबके फ्रेम खराब कर रहा है। उठा ले।
ਚਾਹੇ ਗੱਲ ਕਰੀਏ ਹੈਲਥ ਦੀ, ਚਾਹੇ ਜ਼ਿਮੀਂਦਾਰ ਜਿਹੜੇ ਸਾਡੇ ਭਰਾ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਉਹਨਾਂ ਨੂੰ ਨਹਿਰੋਂ ਚੱਕ ਕੇ ਆਪਣਾ ਪਾਣੀ ਦੇ ਰਹੇ।
नीचे करी नहीं रहा। हाँ भाई नीचे कर लो। मोबाइल नीचे कर यार। मोबाइल छोड़ दे।
ਚਾਹੇ ਗੱਲ ਕਰੀਏ ਜੌਬ ਦੀ, ਘੱਟੋ ਘੱਟ ਤੇਤਾਲੀ ਹਜ਼ਾਰ ਦੇ ਕਰੀਬ ਜਿਹੜੀ ਜੌਬ ਦਿੱਤੀਆਂ ਨੇ ਪੰਜਾਬ, ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ, ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, ਨੱਬੇ ਪਰਸੈਂਟ ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮਿਡੋਕਰ ਸੀਗੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ, ਤੇ ਉਹ ਜ਼ੀਰੋ ਬਿੱਲ ਕਰਕੇ ਲੋਕ ਜਿਹੜੇ ਹੈ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਆ।
नीचे कराओ यार भाई।
ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਅਸੀਂ ਨੌ ਦੇ ਨੌ ਇੱਥੇ ਐਮਐਲਏ ਸਾਹਿਬਾਂ ਨੇ ਤੇ ਪਹੁੰਚੇ, ਚਾਹੇ ਖੰਨੇ ਤੋਂ, ਚਾਹੇ ਅਮਰਗੜ੍ਹ ਸਾਹਿਬ ਤੋਂ, ਚਾਹੇ ਬਸੀ ਪਠਾਣਾ ਤੋਂ, ਚਾਹੇ ਸਾਡੇ ਵੜਿੰਗ ਸਾਹਿਬ ਆਏ ਨੇ ਆਪਣਾ ਅਮਲੋਹ ਤੋਂ, ਸਾਡੇ ਰਾਏਕੋਟ ਸਾਹਿਬ ਤੋਂ ਆਏ ਆ, ਮੁੰਡੀਆਂ ਸਾਹਿਬ ਆਏ ਸਾਹਨੇਵਾਲ ਸਾਹਿਬ ਤੋਂ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਆਏ ਆ, ਸੋਹਣ ਸਾਹਿਬ ਸਾਡੇ ਖੰਨੇ ਤੋਂ। ਤੇ ਸਾਨੂੰ ਪੂਰੀ ਉਮੀਦ ਹੈ ਅਸੀਂ ਨੌ ਦੀਆਂ ਨੌ ਇੱਥੇ ਜੇ ਨੌ ਹਲਕੇ ਪੈਂਦੇ ਉਹ ਤੋਂ ਵੱਧ ਵੱਧ ਜਿੱਤਾਂਗੇ, ਸਾਨੂੰ ਪੂਰੀ ਹੈ, ਕਿਉਂਕਿ ਭਗਵੰਤ ਮਾਨ ਜੀ ਨੇ ਜੋ ਅੱਜ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ, ਮੋਦੀ ਨੇ ਧੱਕਾ ਕੀਤਾ, ਤੇ ਕੱਲ ਸੰਜੇ ਸਾਡੇ ਜਿਹੜੇ ਬੜੇ ਲੀਡਰ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜ਼ਮਾਨਤ ਹੋਈ ਹੈ।
ये नीचे कर लो यार थोड़ा। हेलमेट के साथ मारने नीचे कर लेंगे। नीचे कर ले, तो किसी के फ्रेम नहीं लगा रहा। तो प्रीतम इतना तो मैं ऐसे दबा के रखूंगा मेरे कंधे पे ले लो।
ਜਿਹੜਾ ਕੇਜਰੀਵਾਲ ਸਾਹਿਬ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਦਿੱਲੀ ਗਏ।
हाथ नीचे रखेगा तो मेरे फ्रेम पे ही आ रहा है भाई तू पूरा। पेन भी तेरे फ्रेम में नहीं है।
ਪਹਿਲਾਂ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ, ਬੀਜੇਪੀ ਨੂੰ ਇੰਨੀਆਂ ਆਉਣਗੀਆਂ ਜਾਂ ਕਾਂਗਰਸ ਨੂੰ ਇੰਨੀਆਂ ਆਉਣਗੀਆਂ। ਦੂਜਾ ਅੱਜ ਜਿਹੜਾ ਸਰਵੇ ਦਿੱਲੀ ਦਾ ਵੀ ਹੈ, ਉਹ ਵੀ ਅੱਜ ਉਹ ਧੱਕੇ ਕਰਕੇ ਸੱਤ ਜ਼ੀਰੋ ਅਸੀਂ ਸੱਤ ਜਿੱਤ ਰਹੇ ਉੱਥੇ, ਪੰਜਾਬ ਅਸੀਂ ਤੇਰਾਂ ਸੀਟਾਂ ਜਿੱਤਾਂਗੇ। ਉਹ ਸਾਨੂੰ ਬੜਾ ਵੱਡਾ ਇਸ ਚੀਜ਼ ਦਾ ਹੁੰਗਾਰਾ ਹੈ।
मैं नीचे कर रहा हूँ, पकड़ नहीं रहा, नीचे कर रहा तेरा माइक ढकेगा कल्ला फिर मुंह दिखने का तेरा माइक।
ਜਦ ਤੱਕ ਇਹ ਧੱਕੇ ਇਹ ਕਰਦੇ ਰਹਿਣਗੇ, ਜਾਂ ਮੋਦੀ ਧੱਕੇ ਕਰੂਗਾ ਜਾਂ ਬੀਜੇਪੀ ਗਵਰਨਮੈਂਟ ਕਰੂਗਾ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਇਕੱਠੇ।
ਜੀ ਜੀ ਤੁਹਾਡੇ
ਕਿ ਕਾਂਗਰਸ ਪਾਰਟੀ ਪੰਜਾਬ 'ਚ ਮੁਕਾਬਲੇ 'ਚ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਜੋ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਲੋਕ ਸਾਰੇ ਜਿਵੇਂ ਬਾਨਵੇਂ ਸਾਡੇ ਐਮਐਲਏ ਜਿੱਤੇ ਸੀਗੇ, ਤੇ ਸਾਨੂੰ ਇਹ ਜਿਵੇਂ ਲੋਕੀ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਣ, ਪਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਝੋਲੀ 'ਚ ਪਾਵਾਂਗੇ, ਕੇਜਰੀਵਾਲ ਸਾਹਿਬ ਝੋਲੀ ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਸਾਨੂੰ ਹਰ ਹਲਕੇ ਨੂੰ ਤਿੰਨ ਚਾਰ ਚਾਰ ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ, ਜਿਹੜੀ ਭਰਵੀਆਂ ਰੈਲੀਆਂ ਵੀ ਕਰਾਂਗੇ, ਉਹਦੇ ਨਾਲ ਲੋਕੀ ਮਾਹੌਲ ਬਣਦਾ।
ਜੀਪੀ ਸਾਹਿਬ, ਸੀਐਮ ਸਾਹਿਬ ਪ੍ਰਚਾਰ
ਸਾਨੂੰ ਪੂਰੀ ਆਸ ਹੈ, ਸਾਨੂੰ ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਆਪਣਾ ਹਲਕਾ ਜਿੱਤਾਂਗੇ।
ਯਾਰ ਥੋੜਾ ਨੀਚੇ ਕਾਂਗਰਸ ਨੇ ਮੁਕਾਬਲੇ ਤੋਂ।
ਤੇ।